ਆਉਂਦੇ ਆ ਨਾ।
ਰੁਪਿੰਦਰ ਨੂੰ ਮਾਰ ਲਈਏ ਆਵਾਜ਼ ਇੱਥੇ।
ਆਹ ਮਾਰ ਲਓ ਉਹਨਾਂ ਨੂੰ ਵੀ। ਨਹੀਂ ਨਹੀਂ।
ਰੁਪਿੰਦਰ, ਆ ਲਵਲੀ ਨੂੰ ਨਾਲ ਲੈ ਕੇ ਆਈ।
ਅੱਛਾ, ਨਹੀਂ ਲੱਗੇ ਜਾਣੇ ਇੱਥੇ।
ਲੋ ਜਾ, ਪਤਾ ਨਹੀਂ ਇਹ ਗੱਲ ਨੂੰ।
ਲਵਲੀ ਬੋਲ, ਦੱਸ ਹੁਣ।
ਕੱਢ ਲੈ, ਉਹਦਾ ਅੱਧਾ ਸਾਨੂੰ ਦੇ ਦੋ।
ਕਿਉਂ ਵੀ, ਮਨਜ਼ੂਰ ਆ?
ਦੇ ਦਿਓ, ਤੁਹਾਡੇ ਕੋਲ ਪੈਸੇ ਹੈਗੇ, ਮੇਰੇ ਕੋਲ ਹੈ ਨਹੀਂ ਕੁੱਖ ਵੀ।
ਨਾ ਤੇਰੇ ਕੋਲ
ਮਰਨਾ ਕਿ ਬੈਠ।
ਕੀ ਆ, ਜਿਹੜੀ ਲਈ ਆ ਤੇ ਫਿਰ ਕਿੱਲਾ ਵੇਚ ਲਓ,
ਕੀ ਕਹਿਤਾ ਤੁਹਾਡੇ ਕੋਲ ਆ। ਆਹੋ।
ਸ਼ਾਬਾਸ਼ ਪੁੱਤ, ਤੇਰੇ ਵਰਗੇ ਪੁੱਤ ਜੰਮਣੇ ਚਾਹੀਦੇ ਘਰ ਘਰ।
ਫੇਰ ਤੇ ਇਹੋ ਹੀ ਹੋਣਾ ਵਾ। ਜ ਜ ਜ ਜ
ਓ ਲਵਲੀ, ਤੇਰੇ ਵਰਗੇ ਪੁੱਤ ਵੇਖ ਲਾ।
ਆ ਮੰਮਾ ਸਹੀ ਜਾਂਦਾ।
ਵਾਹ ਓ ਲਵਲੀ, ਤੇਰੇ ਵਰਗੇ ਪੁੱਤ ਘਰ ਘਰ ਜੰਮਣ, ਐਦਾਂ ਦੀਆਂ ਸਲਾਹਾਂ ਦੇਣ ਵਾਲੇ।
ਗੱਲ ਵਿੱਚ ਸਹਿਮਤ ਆ ਤੇ ਤੂੰ ਕਿਹਦਾ ਪਸੰਦੇ ਮਾਰਦਾ ਵੀ ਮੈਨੂੰ ਇਹ ਗੱਲ ਮਨਜ਼ੂਰ ਨਹੀਂ ਹੈਗੀ।
ਕੂੰਦਾ ਨੀ ਗੁੰਗਿਆ ਜਿਹਾ। ਮੇਰੀ ਸੁਣ ਗੱਲ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਨਾਲ ਲੜਦਾ ਫਿਰ।
ਲੈ।
ਚੱਲ।
ਪਿੰਦਰ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਕੋਲ ਘਰ ਖੋਂਦਾ ਫਿਰਨ ਡਿਆ ਵਾਂ।
ਨਹੀਂ, ਜੇ ਨਹੀਂ ਵੀ ਨਾ ਦਿੰਦੇ ਤੇ ਅਸੀਂ ਕਿਤੇ ਬਾਹਰ ਅੰਦਰ ਰਹਿ ਲੈਂਦੇ, ਫਿਰ ਹੋਰ ਕੀ ਕਰਨਾ?
ਮੇਰੀ ਗੱਲ ਸੁਣ ਜੋਬਨ ਪੁੱਤ, ਕੁੜੀ ਵਿਚਾਰੀ ਚੰਗੀ।
ਕੱਢ ਲੈ।
ਯਾਰ ਨਾ ਕਰ, ਵੇਖ ਲੈ ਫਿਰ।
ਨਾ ਕਰ, ਕੀ ਕੀਤਾ?
ਮੇਰੀ ਸੁਣੋ ਗੱਲ ਧਿਆਨ ਦੇ ਨਾਲ, ਤੁਸੀਂ ਕਿਉਂ ਨਹੀਂ ਮੰਨਦੇ ਆਪਣੀ ਗਲਤੀ?
3 2 1। ਨਹੀਂ ਸਮਝਿਆ ਬੀਬੀਓ ਆਏ ਕੋਠੀਆਂ ਭਰਨੀ।
ਤਾਂ ਹੀ ਤਾਂ ਬਾਹਰ ਬੈਠੇ ਆ।
ਅਸੀਂ ਸਾਰੀਆਂ ਕੋਠੀਆਂ ਢਾਹ ਦੇਣੀਆਂ, ਵੇਖਣਾ ਕਿਉਂ?
2 1।
ਤੁਸੀਂ ਕੀ ਸੋਚੀ ਪਏ ਜੇ?
ਸੋਚਣਾ ਕੀ ਹੈ ਰਮਨ, ਘਰ ਦਾ ਹੀ ਫਿਕਰ ਵੱਟ ਵੱਟ ਖਾਣ ਡਿਆ।
ਹਾਂ, ਮਾਈਕ ਦੇ ਕੇ ਜਾ ਪਹਿਲਾਂ।
ਆ ਮੇਰੇ ਕੋਲ ਹੀ ਜਾ।
ਲੈ ਆ ਡਾਂਗ, ਆ ਡਾਂਗ ਲੈ ਆ, ਮਾਈਕ ਆ
ਤੁਹਾਡਾ ਸਤਿਆਨਾਸ਼ ਹੋ ਜੇ ਨਹੀਂ ਸਾਰਿਆਂ ਦਾ।
ਆ ਮੇਰੇ ਕੋਲ ਹੀ।
ਫੜ ਕੇ ਬੈਠਾ ਮੈਂ।
ਮਗਰ ਜੱਬ ਨੇ ਮਾਈਕ ਲੈ ਕੇ ਬੈਠਾ ਹੀ।
ਆਈ ਮੇਰੇ।
ਉੱਥੇ ਚਲ ਜੂਗੀ, ਅਸੀਂ ਵੀ ਉਹਨਾਂ ਦੇ ਨਾਲ ਹੀ ਜਾਣਾ ਵਾ। ਇਸ ਗੱਲ ਦਾ ਤਾਂ ਤੈਨੂੰ ਵੀ ਪਤਾ ਵਾ।
ਹਾਂਜੀ। ਚਲੋ ਅੰਮੀ ਜੀ, ਕੀ ਹੋਇਆ? ਇਹਨਾਂ ਨੇ ਕਹਿਣਾ ਵਾ ਵੀ ਚੱਲ ਕੋਈ ਨਹੀਂ, ਮੇਰਾ ਤਾਂ ਸਰਨ ਦਿਆ ਆ।
ਰੋਟੀ ਪਾਣੀ ਦੀ ਗੱਲ ਤੂੰ ਜਾਣ ਦੇ, ਬਥੇਰੇ ਮੁੰਡੇ ਉਹਦੇ ਨਾਲ ਦੇ, ਉਹਨਾਂ ਰੋਟੀ ਪਹੁੰਚਾ ਜਾ ਕਰ ਦਿੰਨੀ ਆ। ਹਾਂ।
ਚਲੋ ਕੋਈ ਨਹੀਂ, ਆਉਂਦੇ ਤੇ ਫਿਰ ਮੈਂ ਕਰਦੀ ਆ ਗੱਲ।
ਆਹ ਆ ਜਾ, ਤੂੰ ਵੀ ਰੋਟੀ ਖਾ।
ਆਹੋ, ਆ ਗਈ ਜੇ। ਲਾ ਲਓ ਕੱਟ ਹੁਣ ਉਹ ਗੱਲ ਮੈਂ ਉੱਥੇ।
ਰੁਪਿੰਦਰ, ਉਹ ਜਾ ਰੋਟੀ ਤੇ ਲਿਆ ਪਾ ਕੇ। ਲੈ
ਕੀ ਹੋ ਗਿਆ?
ਰੁਪਿੰਦਰ, ਉਹ ਤਾਂ ਉੱਠ, ਤੂੰ ਤਾਂ ਹੱਸਣ ਡਈ, ਹੱਸਣ ਡਈ ਅੱਗੇ ਹੀ।
ਓਏ ਮਾਮਾ,
ਲੈ, ਹੱਸੀ ਤੇ ਆਪ ਜਾਂਦੇ ਆ।
ਉਹ ਤੂੰ ਬੈਠੀ ਹੋਵੇਂ ਯਾਰ, ਤੇ ਕੋ ਨਹੀਂ ਉੱਠਿਆ ਜਾਣਾ ਮੈਨੂੰ ਪਤਾ।
ਐਵੇਂ।
ਰੁਪਿੰਦਰ, ਮੂੰਹ ਗਾੜੀ ਹੱਥ ਦਿੱਤਾ ਯਾਰ, ਇਹਨੇ ਹੱਸਣਾ ਮੈਨੂੰ ਪਤਾ ਵਾ।
ਤੂੰ ਹੱਸਣ ਦਾ ਕਲੂ ਦਿਆ ਵਾ।
ਇਹਨੇ ਹੱਸਣਾ ਹੀ ਹੱਸਣਾ, ਮੈਨੂੰ ਇਹਦਾ ਮੂੰਹ ਤੋਂ ਪਤਾ ਲੱਗ ਜਾਂਦਾ ਵਾ।
ਅੱਛਾ।
ਮੈਂ ਉੱਠ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਜੀ ਤੂੰ ਜਿਹੜੀ ਉਹਨਾਂ ਦੀ ਗੱਲਾਂ 'ਚ ਆ ਜਾਂਦੀ।
ਕਿਹੜੀ ਗੱਲ ਉਹਨੂੰ ਘਰੋਂ ਕੱਢਣਾ ਵਾ ਪਹਿਲਾਂ ਤੇ ਉਹ।
ਯਾਰ ਜੋਬਨ ਆ ਹੀ ਗਿਆ ਵਾ ਨਾ ਭਾਵੇਂ, ਤੇ ਕੋਠੀਆਂ ਐਵੇਂ ਪੈ ਜਾਣੀਆਂ ਵਾ। ਲੱਖਾਂ ਦੇ ਮੂੰਹ ਬੁਰੇ ਹੁੰਦੇ ਆ, ਬੁਰੇ ਬੜੇ।
ਸ਼ੁਰੂ ਤੋਂ 19 ਸੈਕਿੰਡ ਦਾ ਹੀ।
ਉਹ ਨਾਲੇ ਮੰਮੀ ਦੀਆਂ ਸਕੀਮਾਂ ਦਾ ਤੈਨੂੰ ਨਹੀਂ ਪਤਾ। ਉਦੋਂ ਕਹਿੰਦੀ ਮੈਂ ਜੋਤ ਨੂੰ ਕੱਢ ਦੇਣਾ ਘਰੋਂ ਬਾਹਰ, ਤੇ ਕੱਢਿਆ ਨਹੀਂ ਫਿਰ ਹੈਂ।
ਤੇ ਜੋਤ ਨੂੰ ਕਿੱਦਾਂ ਕੱਢ ਦਿੰਦੇ? ਹੁਣ ਤੇ ਜੋਬਨ ਆ ਗਿਆ ਵਾ ਨਾ, ਹੁਣ ਉਹਨੂੰ ਕਿੱਥੇ ਕੱਢ ਦੇਣਾ?
ਉਹ ਜੋਬਨ ਆ ਗਿਆ ਵਾ ਨਾ।
ਤੇ ਇਕੱਲੇ ਇੱਥੇ ਰਹੀ ਜਾਓ ਫਿਰ।
ਤੇ ਚੱਲ ਜਾ, ਕੋਈ ਗੱਲ ਨਹੀਂ, ਮੈਂ ਰਹਿ ਪਊਂਗਾ ਇਕੱਲਾ ਇੱਥੇ, ਅੱਗੇ ਨਹੀਂ ਰਹਿੰਦਾ।
ਤੁਸੀਂ ਬੈਠੇ ਰਹਿਣਾ ਵਾ, ਪਿੰਦਰ ਦੀਦੀ ਨੇ ਜਾਣਾ ਵਾ।
ਆਏ ਕਲਾਸੀ ਕਰਾਉਣ ਡਿਆ। ਜਿੱਦਾਂ ਹਿੱਸਿਆਂ ਹੁਸਿਆਂ ਦੀ ਗੱਲ ਹੋਣ ਡਈ, ਆਪੇ ਕੋਠੀ ਪਾ ਕੇ ਦੇਣਗੇ ਨਾ, ਜਾਂ ਮੈਨੂੰ ਆਹ ਦੇਣਗੇ, ਕੋਈ ਨਾ ਕੋਈ ਤੇ ਕਰਨਗੇ ਹੀ ਨਾ, ਨਾਲ ਚੱਲ ਜਾਣਾ। ਲਓ ਜੀ, ਟੈਲਾਂ ਲੱਗੀਆਂ ਵਾ ਲੱਗਣ ਤੇ ਕੰਮ ਸ਼ੁਰੂ
ਬੜੀ ਹਾਂਜੀ।
ਤੇ
ਕਰਾਇਆ ਸੀ 10 ਉਹਨਾਂ ਨੇ ਵੀ ਤੇ ਸਰਵ ਤੇ
10 ਹੋਣਾ ਨੇ।
ਸਰ
ਸਰਵ
ਆਹ ਬੰਦੇ ਨੇ ਮੈਨੂੰ ਸਲਾਹ ਦਿੱਤੀ।
ਹੈ।
ਤੇ ਜੇ
ਤੇ ਬਹੁਤ ਹੀ ਵਧੀਆ ਸਲਾਹ ਹੈ।
ਰੰਗ ਬੜਾ ਅੰਤਰਾ ਜਿਹਾ ਕਰਾਇਆ ਵੀ ਅੱਖਾਂ 'ਚ ਪੈਣ।
ਵੇਖ ਰੰਗ,
ਨਹੀਂ, ਵਾਕਿਆ ਇਹ ਗੱਲ ਮੰਨਣ ਵਾਲੀ
ਅੱਖਾਂ 'ਚ ਪੈਂਡਾ ਪੂਰਾ।
ਐਦਾਂ ਦਾ ਰੰਗ ਤੁਹਾਨੂੰ ਲੱਗ ਲੱਗ ਪਿੰਡਾਂ 'ਚ ਨਹੀਂ ਮਿਲਣਾ ਕਿਤੇ ਵੀ।
ਨਹੀਂ ਮਿਲਣਾ ਕਿ
ਨਹੀਂ ਹੈ, ਵਾਕਿਆ ਇਹ ਗੱਲ ਮੰਨਣ ਵਾਲੀ ਹੈ।
ਤਾਹੋਂ ਤੇ ਕੀਤਾ ਵਾ।
ਚੀਜ਼ ਅਲੱਗ ਕਰੋ ਭਾਜੀ, ਅਲੱਗ ਕਰੋ, ਕੋਈ ਵੀ ਚੀਜ਼ ਅਲੱਗ ਕਰੋ।
ਦਾੜਾ ਟਿੱਕਾ
ਕੋਈ ਵੀ ਕੰਮ ਆ ਅਲੱਗ ਕਰਨਾ ਚਾਹੀਦਾ ਥੋੜਾ, ਦੁਨੀਆ ਦੁਨੀਆ ਤੋਂ ਹਟ ਕੇ ਕਰਨਾ ਚਾਹੀਦਾ।
ਮਾਸਟਰ
ਇਹ ਆ ਜੀ ਸਾਡੇ ਮਿਸਤਰੀ ਸਾਹਿਬ।
ਹਾਂਜੀ।
ਕਰ ਦੋ ਸ਼ੁਰੂ ਭਾਜੀ ਫਿਰ।
ਆਉਂਦੇ ਆ ਨਾ, ਆਹ ਮਾਰ ਲਓ ਉਹਨਾਂ ਨੂੰ ਵੀ।
ਰੁਪਿੰਦਰ ਨੂੰ ਮਾਰ ਲਈ ਆਵਾਜ਼ ਇੱਥੇ।
ਨਹੀਂ ਨਹੀਂ,
ਰੁਪਿੰਦਰ, ਆ ਲਵਲੀ ਨੂੰ ਨਾਲ ਲੈ ਕੇ ਆਈ।
ਅੱਛਾ, ਨਹੀਂ ਲੱਗੇ ਜਾਣੇ ਇੱਧਰ।
ਨਹੀਂ
ਆਏ
ਉਹ ਜਾ
ਲੋ ਜਾ ਨਹੀਂ ਇਹ ਗੱਲ ਨੂੰ।
ਲਵਲੀ ਬੋਲ, ਦੱਸ ਹੁਣ।
ਕੱਢ ਲੈ ਉਹਦਾ ਤੁਹਾਨੂੰ ਦੇ ਦੋ।
ਕਿਉਂ ਵੀ ਮਨਜ਼ੂਰ ਆ?
ਦੇ ਦੋ, ਤੁਹਾਡੇ ਕੋਲ ਪੈਸੇ ਹੈਗੇ, ਮੇਰੇ ਕੋਲ ਹੈ ਨਹੀਂ ਕੁੱਖ ਵੀ।
ਤੂੰ ਮਰ ਨੰਗ ਬੈਠ।
ਨਾ ਤੇਰੇ ਕੋਲ ਕੀ ਕਹਿਤਾ ਤੁਹਾਡੇ ਕੋਲ ਆ।
ਕੀ ਆ, ਜਿਹੜੀ ਲਈ ਆ ਤੇ ਫਿਰ ਕਿੱਲਾ ਵੇਚ ਲਓ,
ਆਹੋ,
ਸ਼ਾਬਾਸ਼ ਪੁੱਤ, ਤੇਰੇ ਵਰਗੇ ਪੁੱਤ ਜੰਮਣੇ ਚਾਹੀਦੇ ਘਰ ਘਰ।
ਫੇਰ ਤੇ ਇਹੋ ਹੀ ਹੋਣਾ ਵਾ। ਜ ਜ ਜ ਜ
ਓ ਲਵਲੀ, ਤੇਰੇ ਵਰਗੇ ਪੁੱਤ ਹੋਵੇ ਲਾ।
ਆ ਮੰਮਾ ਸਹੀ ਜਾਂਦਾ
ਵਾਹ ਓ ਲਵਲੀ, ਤੇਰੇ ਵਰਗੇ ਪੁੱਤ ਘਰ ਘਰ ਜੰਮਣ, ਐਦਾਂ ਦੀਆਂ ਸਲਾਹਾਂ ਦੇਣ ਵਾਲੇ।
ਗੱਲ ਵਿੱਚ ਸਹਿਮਤ ਆ ਤੇ ਤੂੰ ਕਿਹਦਾ ਪਸੰਦੇ ਮਾਰਦਾ ਵੀ ਮੈਨੂੰ ਇਹ ਗੱਲ ਮਨਜ਼ੂਰ ਨਹੀਂ ਹੈਗੀ।
ਕੁੰਦਾ ਨਹੀਂ ਗੁੰਗਿਆ ਜਿਹਾ। ਤੇਰੀ ਸੁਣ ਗੱਲ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਨਾਲ ਲੜਦਾ ਫਿਰ।
ਲੈ
ਚੱਲ
ਪਿੰਦਰ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਕੋਲ ਘਰ ਖੋਂਦਾ ਫਿਰਨ ਡਿਆ ਵਾਂ।
ਨਹੀਂ, ਜੇ ਨਹੀਂ ਵੀ ਨਾ ਦਿੰਦੇ ਤੇ ਅਸੀਂ ਕਿਤੇ ਬਾਹਰ ਅੰਦਰ ਰਹਿ ਲੈਂਦੇ, ਫਿਰ ਹੋਰ ਕੀ ਕਰਨਾ?
ਮੇਰੀ ਗੱਲ ਸੁਣ ਜੋਬਨ ਪੁੱਤ, ਕੁੜੀ ਵਿਚਾਰੀ ਚੰਗੀ।
ਕੱਢ ਲੈ।
ਯਾਰ ਨਾ ਕਰ, ਵੇਖ ਲੈ ਫਿਰ।
ਨਾ ਕਰ, ਕੀ ਕੀਤਾ?
ਮੇਰੀ ਸੁਣੋ ਗੱਲ ਧਿਆਨ ਦੇ ਨਾਲ, ਤੁਸੀਂ ਕਿਉਂ ਨਹੀਂ ਮੰਨਦੇ ਆਪਣੀ ਗਲਤੀ?
3 2 1। ਨਹੀਂ ਸਮਝਿਆ ਬੀਬੀਓ ਆਏ ਕੋਠੀਆਂ
ਤਾਂ ਹੀ ਤਾਂ ਬਾਹਰ ਬੈਠੀਆਂ।
ਅਸੀਂ ਸਾਰੀਆਂ ਕੋਠੀਆਂ ਢਾਹ ਦੇਣੀਆਂ ਫੇਰ ਨਾ ਕਿਉਂ।
2 1।
ਤੁਸੀਂ ਕੀ ਸੋਚੀ ਪਏ ਜੇ?
ਸੋਚਣਾ ਕੀ ਹੈ ਰਮਨ, ਘਰ ਦਾ ਹੀ ਫਿਕਰ ਵੱਡ ਵੱਡ।
ਹਾਂ, ਮਾਈਕ ਦੇ ਕੇ ਜਾ ਪਹਿਲਾਂ। ਲੈ।
ਤੁਹਾਡਾ ਸਤਿਆਨਾਸ਼ ਹੋ ਜੇ ਨਹੀਂ ਸਾਰਿਆਂ ਦਾ। ਮਗਰ ਆਪਣੇ ਮਾਈਕ ਲੈ ਕੇ ਬੈਠਾ ਹੀ ਉੱਥੇ ਚਲ ਜੂਗੀ, ਅਸੀਂ ਵੀ ਉਹਨਾਂ ਦੇ ਨਾਲ ਹੀ ਜਾਣਾ ਵਾ। ਇਸ ਗੱਲ ਦਾ ਤਾਂ ਤੈਨੂੰ ਵੀ ਪਤਾ ਵਾ।
ਚਲੋ ਅੰਮੀ ਜੀ, ਕੀ ਹੋਇਆ? ਇਹਨਾਂ ਨੇ ਕਹਿਣਾ ਵਾ ਵੀ ਚੱਲ ਕੋਈ ਨਹੀਂ, ਮੇਰਾ ਤਾਂ ਸਰਨ ਦਿਆ ਆ।
ਰੋਟੀ ਪਾਣੀ ਦੀ ਗੱਲ ਤੂੰ ਜਾਣ ਦੇ, ਬਥੇਰੇ ਮੁੰਡੇ ਉਹਦੇ ਨਾਲ ਦੇ, ਉਹਨਾਂ ਰੋਟੀ ਪਹੁੰਚਾ ਜਾ ਕਰ ਦਿੰਨੀ ਆ। ਹਾਂ।
ਚਲੋ ਕੋਈ ਨਹੀਂ, ਆਉਂਦੇ ਤੇ ਫਿਰ ਮੈਂ ਕਰਦੀ ਆ।
ਆਹੋ, ਆ ਜਾ ਤੂੰ ਵੀ ਰੋਟੀ ਖਾ।
ਆਹੋ, ਆ ਗਈ ਜੇ। ਲਾ ਦੋ ਕੱਟ ਹੁਣ ਉਹ ਗੱਲ ਮੈਂ ਉੱਥੇ।
ਰੁਪਿੰਦਰ, ਉਹ ਜਾ ਰੋਟੀ ਤੇ ਲਿਆ ਪਾ ਕੇ। ਲੈ। ਰੁਪਿੰਦਰ, ਉਹ ਤਾਂ ਉੱਠ, ਤੂੰ ਤਾਂ ਹੱਸਣ ਡਈ ਅੱਗੇ ਹੀ।
ਲੈ, ਹੱਸੀ ਤੇ ਆਪ ਜਾਂਦੇ ਆ।
ਉਹ ਤੂੰ ਬੈਠੀ ਹੋਵੇਂ ਯਾਰ, ਤੇ ਕੋ ਨਹੀਂ ਉੱਠਿਆ ਜਾਣਾ। ਰੁਪਿੰਦਰ, ਮੂੰਹ ਗਾੜੀ ਹੱਥ ਦਿੱਤਾ ਯਾਰ, ਇਹਨੇ ਹੱਸਣਾ ਮੈਨੂੰ ਪਤਾ ਵਾ। ਇਹਨੇ ਹੱਸਣਾ ਹੀ ਹੱਸਣਾ, ਮੈਨੂੰ ਇਹਦਾ ਮੂੰਹ ਤੋਂ ਪਤਾ ਲੱਗ ਜਾਂਦਾ ਵਾ।
ਮੈਂ ਉੱਠ
ਉਹ ਜੀ ਤੂੰ ਜਿਹੜੀ ਉਹਨਾਂ ਦੀ ਗੱਲਾਂ 'ਚ ਆ ਜਾਂਦੀ।
ਕਿਹੜੀ ਗੱਲ ਉਹਨੂੰ ਘਰੋਂ ਕੱਢਣਾ ਵਾ ਪਹਿਲਾਂ?
ਯਾਰ ਜੋ ਹੁਣ ਆ ਹੀ ਗਿਆ ਵਾ ਨਾ ਭਾਵੇਂ, ਤੇ ਕੋਠੀਆਂ ਐਵੇਂ ਪੈ ਜਾਣੀਆਂ ਵਾ। ਲੱਖਾਂ ਦੇ ਮੂੰਹ ਬੁਰੇ ਹੁੰਦੇ ਆ, ਬੁਰੇ ਬੜੇ।
19 ਸੈਕਿੰਡ ਦਾ ਹੀ।
ਉਹ ਨਾਲੇ ਮੰਮੀ ਦੀਆਂ ਸਕੀਮਾਂ ਦਾ ਤੈਨੂੰ ਨਹੀਂ ਪਤਾ। ਉਦੋਂ ਕਹਿੰਦੀ ਮੈਂ ਜੋਤ ਨੂੰ ਕੱਢ ਦੇਣਾ ਘਰੋਂ ਬਾਹਰ, ਤੇ ਕੱਢਿਆ ਨਹੀਂ ਫਿਰ ਹੈ।
ਤੇ ਜੋਤ ਨੂੰ ਕਿੱਦਾਂ ਕੱਢ ਦਿੰਦੇ? ਹੁਣ ਤੇ ਜੋਬਨ ਆ ਗਿਆ ਵਾ ਨਾ, ਹੁਣ ਉਹਨੂੰ ਕਿੱਥੇ ਕੱਢ ਦੇਣਾ?
ਉਹ ਜੋਬਨ ਆ ਗਿਆ ਵਾ ਨਾ।
ਤੇ ਇਕੱਲੇ ਇੱਥੇ ਰਹੀ ਜਾਓ ਫਿਰ।
ਤੇ ਚੱਲ ਜਾ, ਕੋਈ ਗੱਲ ਨਹੀਂ, ਮੈਂ ਰਹਿ ਪਊਂਗਾ ਇਕੱਲਾ ਇੱਥੇ, ਅੱਗੇ ਨਹੀਂ ਰਹਿੰਦਾ।
ਤੁਸੀਂ ਬੈਠੇ ਰਹਿਣਾ ਵਾ, ਦਿਨ ਜਾਣਾ ਵਾ।
ਆਏ ਕਲਾਸੀ ਕਰਾਉਣ ਡਿਆ। ਜਿੱਦਾਂ ਹਿੱਸਿਆਂ ਹੁਸਿਆਂ ਦੀ ਗੱਲ ਹੋਣ ਡਈ, ਆਪੇ ਕੋਠੀ ਪਾ ਕੇ ਦੇਣਗੇ ਨਾ, ਜਾਂ ਮੈਨੂੰ ਆਹ ਦੇਣਗੇ, ਕੋਈ ਨਾ ਕੋਈ ਤੇ ਕਰਨਗੇ ਹੀ ਨਾ, ਨਾਲ ਚੱਲ ਜਾਣਾ। ਲਓ ਜੀ, ਟੈਲਾਂ ਲੱਗੀਆਂ ਵਾ ਲੱਗਣ ਤੇ ਕੰਮ ਸ਼ੁਰੂ
ਬੜੀ ਹਾਂਜੀ।
ਤੇ
ਕਰਾਇਆ ਸੀ 10 ਉਹਨਾਂ ਨੇ ਵੀ ਤੇ ਸਰਵਿਸ ਸਟੇਸ਼ਨ
10 ਹੋਣਾ ਨੇ।
ਸਰ
ਸਰਵਿਸ
ਆਹ ਬੰਦੇ ਨੇ ਮੈਨੂੰ ਸਲਾਹ ਦਿੱਤੀ।
ਤੇ ਜੇ
ਤੇ ਬਹੁਤ ਹੀ ਵਧੀਆ ਸਲਾਹ ਹੈ।
ਰੰਗ ਬੜਾ ਅੰਤਰਾ ਜਿਹਾ ਕਰਾਇਆ ਵੀ ਅੱਖਾਂ 'ਚ ਪੈਣ।
ਵੇਖ ਰੰਗ,
ਨਹੀਂ, ਵਾਕਿਆ ਇਹ ਗੱਲ ਮੰਨਣ
ਅੱਖਾਂ 'ਚ ਪੈਣ ਡਿਆ ਪੂਰਾ।
ਐਦਾਂ ਦਾ ਰੰਗ ਤੁਹਾਨੂੰ ਲੱਗ ਲੱਗ ਪਿੰਡਾਂ 'ਚ ਨਹੀਂ ਮਿਲਣਾ ਕਿਤੇ ਵੀ।
ਨਹੀਂ ਮਿਲਣਾ ਕਿ
ਨਹੀਂ ਹੈ, ਵਾਕਿਆ ਇਹ ਗੱਲ ਮੰਨਣ ਵਾਲੀ ਹੈ।
ਤਾਂ ਤੇ ਕੀਤਾ ਵਾ।
ਚੀਜ਼ ਅਲੱਗ ਕਰੋ ਭਾਜੀ, ਅਲੱਗ ਕਰੋ, ਕੋਈ ਵੀ ਚੀਜ਼ ਅਲੱਗ ਕਰੋ।
ਦਾੜਾ ਤੇ ਕੰਮ
ਕੋਈ ਵੀ ਕੰਮ ਆ ਅਲੱਗ ਕਰਨਾ ਚਾਹੀਦਾ ਥੋੜ੍ਹਾ, ਦੁਨੀਆ ਤੋਂ ਹਟ ਕੇ ਕਰਨਾ ਚਾਹੀਦਾ।
ਮਾਸਟਰ।
ਇਹ ਆ ਜੀ ਸਾਡੇ ਮਿਸਤਰੀ ਸਾਹਿਬ।
ਹਾਂਜੀ।
ਕਰ ਦੋ ਸ਼ੁਰੂ ਭਾਜੀ ਫਿਰ।
ਲਓ ਜੀ, ਚਲੋ ਜੀ ਭਾਈ।